ਆਖਰੀ ਬੋਲ 30 April 1837 ਸ਼ਹਾਦਤ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲਵਾ ਨੇ ਆਪਣੇ ਸਾਥੀਆਂ પાસે ਕੀ ਮੰਗਿਆ ਸੀ ਆਓ ਜਾਣਦੇ ਹਾਂ ਮਹਾਨ ਸਿੱਖ ਵਿਦਵਾਨ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲਿਆਂ ਅਨੁਸਾਰ ਸਰਦਾਰ ਹਰੀ ਸਿੰਘ ਨਲਵਾ ਨੇ ਸਦੀਵੀ ਵਿਛੋੜੇ ਤੋਂ ਪਹਿਲਾਂ ਆਪਣੇ ਸਾਥੀਆਂ પાસે ਅੰਤਮ ਮੰਗ ਕੀਤੀ ਸੀ ਕਿ ਜਦ ਤੱਕ ਸਾਡੇ ਪਿਆਰੇ ਮਹਾਰਾਜਾ ਸਾਹਿਬ ਸਣੇ ਫੌਜ ਦੇ ਇੱਥੇ ਨਾ ਪਹੁੰਚ ਜਾਣ ਤੁਸੀਂ ਕਿਲਾ ਜਮਰੋਦ ਉੱਤੇ ਝੁੱਲ ਰਹੇ ਖਾਲਸਾਈ ਨਿਸ਼ਾਨ ਨੂੰ ਵੈਰੀਆਂ ਤੋਂ ਬਚਾਈ ਰੱਖਣਾ। ਜਿਸ ਵੇਲੇ ਸਰਦਾਰ ਹਰੀ ਸਿੰਘ ਨਲਵਾ ਜਮਰੋਦ ਦੇ ਕਿਲੇਵਾਲ ਵੱਧ ਰਹੀ ਦੁਸ਼ਮਣ ਫੌਜ ਨਾਲ ਜੂਝ ਰਿਹਾ ਸੀ ਤਾਂ ਦੁਸ਼ਮਣ ਨੇ ਧੋਖੇ ਨਾਲ ਛੁਪ ਕੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਸਨ। ਗੋਲੀਆਂ ਨਾਲ ਗੰਭੀਰ ਜ਼ਖਮੀ ਹੋਣ ਉਪਰੰਤ ਨਲਵਾ ਸਰਦਾਰ ਨੇ ਆਪਣੀ ਸ਼ਹੀਦੀ ਨੇੜੇ ਜਾਣ ਕੇ ਆਪਣੇ ਸਾਥੀਆਂ ਨੂੰ ਕਰਜ ਕੇ ਕਿਹਾ ਸੀ ਕਿਲਾ ਜਮਰੋਦ ਨੂੰ ਵੈਰੀਆਂ ਤੋਂ ਬਚਾਉਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਮੈਂ ਜਾਣਦਾ ਹਾਂ ਕਿ ਆਪ ਸਭ ਨੇ ਮੇਰੇ ਨਾਲ ਰਲ ਕੇ ਖਾਲਸਾ ਰਾਜ ਤੇ ਵਾਅਦੇ ਲਈ ਵੱਡੀਆਂ ਔਕਣਾ ਝਲੀਆਂ ਹਨ ਮੈਨੂੰ ਪਤਾ ਹੈ ਕਿ ਮੇਰੀ ਉਸ ਸਫ਼ਰ ਲਈ ਤਿਆਰੀ ਨੇੜੇ ਹੈ ਜਿਸ ਤੋਂ ਪਰਤ ਕੇ ਕਦੇ ਕੋਈ ਵਾਪਸ ਨਹੀਂ ਆਇਆ ਪਰ ਮੈਨੂੰ ਅੱਜ ਇਸ ਗੱਲ ਦੀ ਅਨੰਤ ਖੁਸ਼ੀ ਹੈ ਕਿ ਅਸੀਂ ਉਹਨਾਂ ਜਰਵਾਨੀਆਂ ਦੇ ਦੇਸ਼ ਵਿੱਚ ਖਾਲਸਾ ਹੀ ਨਿਸ਼ਾਨ ਝੁਲਾ ਦਿੱਤੇ ਹਨ ਜਿਨ੍ਹਾਂ ਦੇ ਨਾਮ ਤੋਂ ਹੀ ਲੋਕ ਕੰਬਦੇ ਸਨ ਅੱਜ ਅਸੀਂ ਉਸ ਰਣ ਭੂਮੀ ਨੂੰ ਫਤਿਹ ਕੀਤਾ ਹੈ ਜਿੱਥੇ 800 ਸਾਲ ਪਹਿਲਾਂ ਜਰਵਾਣਿਆਂ ਨੇ ਹਿੰਦੂਪੱਤ ਰਾਜਾ ਜੈਪਾਲ ਨੂੰ ਹਰਾ ਕੇ ਨਾ ਕੇਵਲ ਹਿੰਦ ਦਾ ਰਾਜ ਹੀ ਖੋਇਆ ਸੀ ਸਗੋਂ ਦੇਸ਼ ਦੀ ਆਬਰੂ ਨੂੰ ਵੀ ਪੈਰਾਂ ਹੇਠ ਲਿਟਾਲ ਛੁੱਟਿਆ ਸੀ ਇਹ ਸਭ ਅਕਾਲ ਪੁਰਖ ਦੀ ਮਿਹਰ ਹੈ ਕਿ ਖਾਲਸੇ ਨੇ ਅਸੰਭਵ ਨੂੰ ਸੰਭਵ ਕਰ ਦਿਖਾਇਆ ਅੱਜ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਹੋਇਆ ਬੜੇ ਸਕੂਨ ਨਾਲ ਵਿਦਾ ਹੋਵਾਂਗਾ ਇਹ ਸ਼ਬਦ ਕਹਿ ਕੇ ਸਰਦਾਰ ਹਰੀ ਸਿੰਘ ਨਲਵਾ ਕੁਝ ਹੋਰ ਵੀ ਬੋਲਣਾ ਚਾਹੁੰਦੇ ਸਨ ਪਾਜਕਮਾ ਵਿੱਚੋਂ ਐਸਾ ਦਰਦ ਉੱਠਿਆ ਕਿ ਮੂੰਹ ਦੀ ਗੱਲ ਮੂੰਹ ਵਿੱਚ ਹੀ ਰਹਿ ਗਈ। ਕੁਝ ਸਮੇਂ ਬਾਅਦ ਉਹਨਾਂ ਨੂੰ ਜਦੋਂ ਫਿਰ ਹੋਸ਼ ਆਈ ਤਾਂ ਸਰਦਾਰ ਲੈਣਾ ਸਿੰਘ ਨੇ ਬੇਨਤੀ ਕੀਤੀ ਸਾਨੂੰ ਇਨ੍ਹਾਂ ਕਾਲੇ ਪਹਾੜਾਂ ਵਿੱਚ ਕਿਸ ਦੇ ਹਵਾਲੇ ਕਰ ਚੱਲਿਓ। ਉਸ ਵੇਲੇ ਸਰਦਾਰ ਨਲਵਾ ਜੀ ਨੇ ਬਚਨ ਕਹੇ ਮੈਂ ਆਪ ਸਾਰਿਆਂ ਦੀ ਬਾਹ ਉਸ ਸੱਚੇ ਪਾਤਸ਼ਾਹ ਦੇ ਹੱਥ ਫੜਾਉਂਦਾ ਹਾਂ ਜਿਹੜਾ ਸਾਡਾ ਸਭ ਦਾ ਰਾਖਾ ਤੇ ਪ੍ਰਤਪਾਲਕ ਹੈ। ਇੰਨਾ ਆਖਰੀ ਬੋਲਾਂ ਦੇ ਬਾਅਦ ਸ਼ੇਰ ਨੂੰ ਹੱਥਾਂ ਨਾਲ ਪਾੜ ਦੇਣ ਵਾਲਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਅਣਖੀਲਾ ਜਰਨੈਲ ਹਮੇਸ਼ਾ ਲਈ ਚੁੱਪ ਹੋ ਗਿਆ। ਖਾਲਸਾ ਰਾਜ ਦੇ ਮਹਾਵਲੀ ਸੂਰਮੇ ਸ਼ੇਰਬਹਾਦਰ ਸਰਦਾਰ ਹਰੀ ਸਿੰਘ ਨਲਵਾਦੀ ਮਹਾਨ ਸ਼ਹਾਦਤ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।